ਸਤਿ ਸ਼੍ਰੀ ਅਕਾਲ ਦੋਸਤੋ, ਪਿਛਲੇ ਦਿਨੀ ਇੱਕ ਐਕਸੀਡੈਂਟ ਹੋਇਆ ਰਾਜਵੀਰ ਜਵਾਂਦਾ, ਜੋ ਕਿ ਇੱਕ ਸਿੰਗਰ ਸੀਗਾ। ਉਹਦਾ ਅਸਲੀ ਜ਼ਿੰਮੇਵਾਰ ਕੌਣ ਹੈ ਐਕਸੀਡੈਂਟ ਦਾ? ਕੋਈ ਕਹਿ ਰਿਹਾ ਜੀ ਪਸ਼ੂ ਹੈ, ਗਾਂ ਹੈ, ਢੱਠਾ ਹੈ, ਕੁਝ ਵੀ ਹੈ। ਤਾਂ ਦੋਸਤੋ, ਐਕਚੁਅਲ ਦੇ ਵਿੱਚ ਅਸਲੀ ਜ਼ਿੰਮੇਵਾਰ ਦੇਖੋ ਨਾ ਤਾਂ ਗਾਂ ਹੈ, ਨਾ ਕੋਈ ਪਸ਼ੂ ਹੈ, ਨਾ ਢੱਠਾ ਹੈ। ਜਿਹੜਾ ਸਹੀ ਗੁਨੇਗਾਰ ਹੈ ਉਹਨੂੰ ਕੋਈ ਵੀ ਪਛਾਣ ਨਹੀਂ ਰਿਹਾ। ਹਜ਼ਾਰਾਂ ਉਸ ਬੰਦੇ ਨੇ ਅੱਜ ਤੱਕ ਜਾਨਾਂ ਲੈ ਲਈਆਂ, ਕਿਸੇ ਚੀਜ਼ ਦਾ ਉਸ ਚੀਜ਼ ਤੇ ਐਕਸ਼ਨ ਨਹੀਂ ਹੋ ਰਿਹਾ, ਕੋਈ ਸਰਕਾਰ ਉਸ ਚੀਜ਼ ਤੇ ਐਕਸ਼ਨ ਨਹੀਂ ਲੈ ਰਹੀ। ਤਾਂ ਆਪਾਂ ਗੱਲ ਕਰਦੇ ਹਾਂ ਦੋਸਤੋ ਅਸਲੀ ਜ਼ਿੰਮੇਵਾਰ ਦਾ। ਤਾਂ ਅਸਲੀ ਜ਼ਿੰਮੇਵਾਰ ਦੋਸਤੋ ਕੋਈ ਅਵਾਰਾ ਪਸ਼ੂ ਨਹੀਂਗਾ, ਕੋਈ ਅਵਾਰਾ ਸਾਂਢ ਨਹੀਂਗਾ। ਦੇਖੋ, ਉਹ ਹੈਗੇ ਨਾ ਸਮਝ, ਉਹਨਾਂ ਨੂੰ ਕਿਸੇ ਚੀਜ਼ ਦਾ ਨਹੀਂ ਪਤਾ ਕਿ ਅਸੀਂ ਕਿੱਥੇ ਜਾਣਾ, ਕੀ ਕਰਨਾ, ਕੀ ਨਹੀਂ ਕਰਨਾ। ਜਿਹੜੀਆਂ ਸਹੀ ਜ਼ਿੰਮੇਵਾਰਾਂ ਦੇਖੋ ਆਪਣੀਆਂ ਸਰਕਾਰਾਂ ਨੇ, ਜਿੰਦੇ ਤੇ ਕੋਈ ਵੀ ਐਕਸ਼ਨ ਨਹੀਂ ਲੈਂਦਾ, ਉਹ ਆਪਣਾ ਇੰਨੀ ਗੱਲ ਕਹਿ ਕੇ ਦੋਸਤੋ ਪੱਲਾ ਝਾੜ ਦਿੰਦੀ ਹੈ ਜੀ, ਹੋਣੀ ਨੂੰ ਕੋਈ ਨਹੀਂ ਟਾਲ ਸਕਦਾ, ਜਿਹੜਾ ਕਿਸਮਤ 'ਚ ਲਿਖਿਆ ਦੇਖੋ ਜੀ ਉਹ ਮਿਲਣਾ ਹੈ। ਤੇ ਆਪਾਂ ਉਹਨਾਂ ਦੀ ਗੱਲਾਂ ਤੇ ਵਿਸ਼ਵਾਸ ਕਰਦੇ ਹਾਂ ਤੇ ਆਪਾਂ ਉਸ ਚੀਜ਼ ਤੇ ਕੋਈ ਵੀ ਐਕਸ਼ਨ ਨਹੀਂ ਲੈਂਦੇ। ਤਾਂ ਗੱਲ ਕਰ ਰਹੇ ਸੀ ਆਪਾਂ ਸਰਕਾਰਾਂ ਦੀ, ਤਾਂ ਦੋਸਤੋ ਇਸ ਚੀਜ਼ ਦਾ ਅਸਲੀ ਜ਼ਿੰਮੇਵਾਰ ਪਸ਼ੂਆਂ ਨੂੰ ਸੰਭਾਲਣ ਵਾਸਤੇ ਤਾਂ ਸਰਕਾਰਾਂ ਦਾ ਹੱਥ ਹੋਣਾ ਚਾਹੀਦਾ, ਜੋ ਕਿ ਆਪਣੇ ਕੋਲੋਂ ਹਰ ਬਿੱਲ ਦੇ ਵਿੱਚ ਕਾਊ ਸੈਸ ਵੀ ਲਗਾ ਰਹੀਆਂ, ਰੋਡ ਟੈਕਸ ਵੀ ਲੈ ਰਹੀਆਂ, ਟੋਲ ਟੈਕਸ ਵੀ ਲੈ ਰਹੀਆਂ। ਔਰ ਹਾਈਵੇ ਦੇ ਉੱਪਰ ਆਪਾਂ ਨਿਕਲਦੇ ਹਾਂ, ਹਜ਼ਾਰੋਂ ਅਵਾਰਾ ਪਸ਼ੂ ਫਿਰਦੇ ਹੁੰਦੇ ਆ। ਗਲੀ ਮੁਹੱਲੇ ਦੇ ਵਿੱਚ ਨਿਕਲਦੇ ਆ, ਕਿਸੇ ਪਿੰਡ ਸ਼ਹਿਰ ਦੇ ਵਿੱਚ ਜਾਂਦੇ ਆ ਤਾਂ ਹਜ਼ਾਰੋਂ ਅਵਾਰਾ ਪਸ਼ੂ ਅਕਸਰ ਮਿਲਦੇ ਦਿਖਦੇ ਆ ਆਪਾਂ ਨੂੰ। ਔਰ ਹਜ਼ਾਰੋਂ ਜਾਨਾਂ ਜਾਂਦੀਆਂ ਅਵਾਰਾ ਪਸ਼ੂਆਂ ਕਰਕੇ, ਕਦੇ ਬੱਚੇ ਨਾਲ ਹਾਦਸਾ ਹੋ ਰਿਹਾ, ਕਦੇ ਬਜ਼ੁਰਗਾਂ ਨਾਲ ਹੋ ਰਿਹਾ, ਕਦੇ ਰੋਡ ਤੇ ਐਕਸੀਡੈਂਟ ਹੋ ਰਿਹਾ। ਤਾਂ ਦੇਖੋ ਉਹਦੇ ਵਿੱਚ ਨੁਕਸਾਨ ਪਸ਼ੂ ਦਾ ਵੀ ਹੈ ਔਰ ਇਨਸਾਨ ਦਾ ਵੀ ਹੈ। ਤਾਂ ਸਰਕਾਰਾਂ ਇਸ ਚੀਜ਼ ਤੇ ਦੋਸਤੋ ਕੋਈ ਵੀ ਐਕਸ਼ਨ ਨਹੀਂ ਲੈ ਰਹੀਆਂ। ਹੁਣ ਨਾਮੀ ਗ੍ਰਾਮੀ ਸਿੰਗਰ ਦਾ ਐਕਸੀਡੈਂਟ ਹੋਇਆ ਰਾਜਵੀਰ ਜਵੰਦੇ ਦਾ, ਤਾਂ ਉਸ ਚੀਜ਼ ਦੇ ਵੀ ਜ਼ਿੰਮੇਵਾਰ ਪਸ਼ੂਆਂ ਨੂੰ ਠਹਿਰਾਇਆ ਜਾ ਰਿਹਾ, ਜਦੋਂ ਕਿ ਅਸਲੀ ਜ਼ਿੰਮੇਵਾਰ ਸਰਕਾਰਾਂ ਨੇ। ਅ- ਅਗਰ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ, ਛੱਡੋ ਪੰਜਾਬ ਦੇ ਉੱਪਰ ਵੀ ਕਹਿੰਦੇ ਨੇ, ਅਗਰ ਆਪਾਂ ਸੈਂਟਰ ਸਰਕਾਰ ਦੀ ਵੀ ਗੱਲ ਕਰਦੇ ਹਾਂ ਤਾਂ ਕੋਈ ਐਕਸ਼ਨ ਨਹੀਂ ਲੈ ਰਹੀ ਉਹ ਵੀ ਇਸ ਚੀਜ਼ ਤੇ। ਤਾਂ ਤੁਹਾਡੇ ਦੋਸਤੋ ਕੀ ਵਿਚਾਰ ਹੈ ਕਿ ਆਪਾਂ ਨੂੰ ਇਸ ਚੀਜ਼ ਨੂੰ ਲੈ ਕੇ ਜਾਗਣਾ ਚਾਹੀਦਾ ਹੈ? ਕਿਉਂਕਿ ਜੋ ਸਰਕਾਰਾਂ ਦਾ ਸਿਸਟਮ ਮੈਂ ਦੇਖ ਰਿਹਾ ਨਾ, ਉਹਨਾਂ ਵਾਸਤੇ ਇਨਸਾਨੀ ਜਾਨਾਂ ਦੀ ਕੋਈ ਵੈਲਿਊ ਨਹੀਂ ਰਹੀ। ਆਪਾਂ ਜਿਸ ਹਿਸਾਬ ਨਾਲ ਦੋਸਤੋ ਟੈਕਸ ਦੇ ਰਹੇ ਹਾਂ, ਤਾਂ ਸਰਕਾਰਾਂ ਨੂੰ ਇਸ ਚੀਜ਼ ਨੂੰ ਕਾਊ ਸੈਸ ਵਗੈਰਾ ਵੀ ਲੈ ਰਹੀਆਂ, ਤਾਂ ਉਹਨਾਂ ਵਾਸਤੇ ਕੋਈ ਵਾੜਾ ਬਣਾਇਆ ਜਾਵੇ। ਸਾਰੇ ਹਜ਼ਾਰੋਂ ਪਸ਼ੂ ਹੈਗੇ ਆ, ਸਾਂਢ ਹੈ, ਗਾਵਾਂ ਹੈ, ਉਹਨਾਂ ਨੂੰ ਕਿਸੇ ਵਾੜੇ ਦੇ ਵਿੱਚ ਛੱਡਿਆ ਜਾਵੇ। ਦੇਖੋ ਤਾਂ ਇਨਸਾਨੀ ਜਾਨ ਵੀ ਉਸ ਚੀਜ਼ ਨਾਲ ਬਚਦੀ ਹੈ ਔਰ ਪਸ਼ੂ ਦੀ ਜਾਨ ਵੀ ਬਚਦੀ ਹੈ। ਮੇਰੀ ਇਸ ਗੱਲ ਨਾਲ ਕੀ ਰਾਏ ਹੈ ਤਾਂ ਤੁਸੀਂ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਔਰ ਦੇਖੋ ਸਾਰੇ ਲੋਕਾਂ ਨੂੰ, ਭਰਾਵਾਂ ਨੂੰ ਮੈਂ ਇਹੀ ਗੱਲ ਕਵਾਂਗਾ ਕਿ ਇਸ ਚੀਜ਼ ਨੂੰ ਲੈ ਕੇ ਆਪਾਂ ਵੀ ਜਾਗੀਏ ਥੋੜਾ ਜਿਹਾ, ਤੁਸੀਂ ਵੀ ਇਸ ਚੀਜ਼ ਨੂੰ ਲੈ ਕੇ ਜਾਗੋ ਔਰ ਸਰਕਾਰਾਂ ਤੱਕ ਇਹ ਮੈਸੇਜ ਪਹੁੰਚੇ ਔਰ ਉਹ ਇਸ ਚੀਜ਼ ਦਾ ਕੋਈ ਐਕਸ਼ਨ ਲੈ ਸਕਣ ਔਰ ਇਨਸਾਨੀ ਜਾਨਾਂ ਵੀ ਬਚ ਸਕਣ ਔਰ ਪਸ਼ੂਆਂ ਦੀ ਜਾਨਾਂ ਵੀ ਬਚ ਸਕਣ। ਤਾਂ ਠੀਕ ਹੈ ਦੋਸਤੋ, ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ ਔਰ ਜਿਸ ਭਰਾ ਦਾ ਐਕਸੀਡੈਂਟ ਹੋਇਆ ਉਹਨਾਂ ਲਈ ਵੀ ਅਰਦਾਸ ਕਰੋ ਕਿ ਉਹ ਜਲਦੀ ਤੋਂ ਜਲਦੀ ਠੀਕ ਹੋ ਜਾਣ। ਤਾਂ ਠੀਕ ਹੈ ਦੋਸਤੋ, ਧੰਨਵਾਦ।